ਉਹ ਤੇ ਉਹਨਾਂ ਨੇ ਆਪਣਾ ਪ੍ਰਬੰਧ ਕੀਤਾ, ਅਸੀਂ ਥੋੜਾ ਕੀਤਾ ਪ੍ਰਬੰਧ। ਜੇ ਵੇਖੋ ਬਾਬੇ ਦੇ ਮਨ 'ਚ ਭੈ ਨਾ ਹੁੰਦਾ ਤੇ ਪ੍ਰਸ਼ਾਸਨ ਲੱਗਣਾ ਨਹੀਂ ਸੀ। ਤੇ ਜਿਹੜੀ ਟਕਰਾਅ ਟਕਰੂ ਦੀ ਗੱਲ,
ਮਤਲਬ ਹੁਣ ਬਾਬੇ ਦੇ ਮਨ 'ਚ ਭੈ ਸੀਗਾ ਤੁਹਾਡਾ, ਤਾਂ ਕਰਕੇ ਇਦਾਂ ਕੀਤਾ ਗਿਆ?
ਬਾਬਾ ਜੀ ਵੇਖੋ, ਬਾਬੇ ਨੂੰ ਇਸ ਗੱਲ ਦਾ ਪਤਾ ਹੀ ਮੇਰੇ ਕੋਲ ਕੋਈ ਕਰਾਮਾਤ ਨਹੀਂ ਹੈ।
ਜੀ ਜੀ।
ਜੇ ਭਰੇ ਸੰਗਤ ਦੇ ਵਿੱਚ ਆ ਕੇ Maan Singh Akali ਨੇ ਮੈਨੂੰ ਚੈਲੰਜ ਕਰ ਦਿੱਤਾ ਵੀ ਵਿਖਾ ਆਪਣੀ ਕਰਾਮਾਤ, ਮੇਰਾ ਸਿਰ ਘੁਮਾ, ਇਹਨਾਂ ਦੇ ਸਿਰ ਤੇ ਘੁਮਾਉਣਾ, ਮੇਰਾ ਘੁਮਾ, ਤੇ ਬਾਬੇ ਕੋ ਮੇਰਾ ਸਿਰ ਘੁੰਮਣਾ ਨਹੀਂ।
ਨਹੀਂ ਬਾਬ ਜੀ ਜੀ ਹਾਂ।
ਤੇ
ਨਹੀਂ, ਬਾਬਾ ਤਾਂ ਕਹਿੰਦੇ ਨੇ ਕਿ ਮੇਰੇ 'ਚ ਕਰਾਮਾਤ ਨਹੀਂ, ਇਸ ਗੱਦੀ 'ਚ ਕਰਾਮਾਤ ਹੈ, ਜਗ੍ਹਾ 'ਚ।
ਬਾਬਾ ਜੀ ਵੇਖੋ, ਜੇ ਗੱਦੀ 'ਚ ਵੀ ਕਰਾਮਾਤ, ਅਕਸਰ ਜਦੋਂ ਤੁਸੀਂ ਸਿਰ ਘੁਮਾਉਂਦੇ ਆ ਜਾਂ ਕੁਛ ਕਰਦੇ ਆ, ਜਿਹੜੇ ਉੱਥੇ ਜਾ ਕੇ ਬੰਦੇ ਸਿਰ ਘੁਮਾਉਂਦੇ ਆ, ਉਹ ਕੁਝ ਨਾ ਕੁਝ ਤੇ ਪਲਾਨ ਕੀਤਾ ਜਾਂਦਾ ਨਾ।
ਜੀ ਜੀ।
ਮੈਂ ਉਹ ਚੀਜ਼ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਇੱਥੇ ਪਲਾਨ ਕਰਕੇ ਕੰਮ ਹੁੰਦਾ ਵੀ ਜੇ ਤਾਂ ਮੇਰਾ ਵੀ ਵੇਖੋ ਵੇਖੋ ਸਿੱਧੀ ਗੱਲ ਆ, ਵੇਖੋ ਮੈਂ ਜਾਂ ਮੇਰਾ ਸਿਰ ਘੁੰਮਦਾ ਤੇ ਮੈਨੂੰ ਯਕੀਨ ਹੁੰਦਾ ਵੀ ਇੱਥੇ ਕੋਈ ਸ਼ਕਤੀ।
ਅੱਛਾ, ਪਲਾਨ ਕਰਕੇ ਇਹ ਸਰ ਜੀ। ਅੱਛਾ, ਤੁਸੀਂ ਗੱਦੀ ਤੇ ਬੈਠ ਜਾਂਦੇ, ਜੇ ਤੁਹਾਡਾ ਸਿਰ ਘੁੰਮਦਾ ਫਿਰ ਤੁਸੀਂ ਮੰਨਣਾ ਸੀ ਇਸ ਕਹਿ।
ਮੈਂ ਕਿਹਾ ਮੈਂ ਪ੍ਰਚਾਰ ਕਰਦਾ ਉਹਦਾ, ਮੈਂ ਖੁਦ ਪ੍ਰਚਾਰ ਕਰਦਾ, ਬਾਬੇ ਬੰਟੀ ਵਰਗਾ ਬੰਦਾ ਕੋਈ ਨਹੀਂ।
ਅੱਛਾ ਅੱਛਾ।
ਗੱਲ ਇਹ ਆ ਵੀ ਮੈਂ ਉੱਥੇ ਯਾਰ ਲੜਨ ਥੋੜਾ ਗਿਆ, ਮੈਂ ਤੇ ਸ਼ਬਦਾਂ ਦੀ।